ਜਾਮਾ ਮਸਜਿਦ ਦੇ ਵੱਲੋਂ ਅੱਜ ਬਿਲਕੁਲ ਬੜਾ ਵੱਡਾ ਉਪਰਾਲਾ ਕੀਤਾ ਗਿਆ, ਹੜ੍ਹ ਪੀੜਤਾਂ ਦੇ ਲਈ 50 ਲੱਖ ਰੁਪਏ ਚੈੱਕ ਵੀ ਦਿੱਤਾ।
ਇਹ ਜੀ ਮੌਲਵੀ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਜਿਹੜਾ ਇਹਨਾਂ ਸਾਨੂੰ ਬੁਲਾਇਆ, ਸਾਨੂੰ ਮਾਲੀ ਸਹਾਇਤਾ ਦੇਣ ਲੱਗੇ ਨੇ।
ਦੇਖੋ, ਪੰਜਾਬ ਹੈ, ਅਸੀਂ ਇਸ ਗੱਲ ਤੇ ਮਾਣ ਕਰਦੇ ਕਿ ਅਸੀਂ ਪੰਜਾਬੀ ਹਾਂ। ਪੰਜਾਬੀ ਆਪ ਲੜਨਾ ਜਾਣਦੇ ਆ। ਜਿੱਦਣ ਬਾੜ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਤੇ ਦੁਨੀਆ ਨੇ ਦੇਖਿਆ ਕਿ ਪੰਜਾਬੀ ਆਪਣੇ ਘਰ ਛੱਡ ਕੇ ਸੜਕਾਂ ਤੇ ਆ ਗਏ ਸੀ ਆਪਣੇ ਭਰਾਵਾਂ ਦੀ ਮਦਦ ਦੇ ਲਈ।
ਬਹੁਤ ਮਦਦ ਬਹੁਤ ਕੀਤੀ ਗਈ, ਮਦਦ ਦੇ ਸਹਾਰੇ ਹੀ ਸਾਰੇ ਕਾਮਯਾਬ ਹੋਏ। ਮਾੜੇ ਮੋਟ ਡੰਗਰਾਂ ਦਾ ਚਾਰਾ ਚੂਰਾ ਉਰਾਂ ਪਰਾਂ ਸਾਰਾ ਕੁਝ ਮਿਲਿਆ, ਖਾਣ ਪੀਣ ਦਾ ਰਾਸ਼ਨ ਵੀ ਮਿਲਿਆ।
ਤੇ ਕਈ ਕਈ ਸਮਾਜੀ ਤੌਰ ਦੇ ਉੱਤੇ ਕਈ ਸ਼ਰਾਰਤੀ ਅਨਸਰ ਟਿੱਪਣੀਆਂ ਵਗੈਰਾ ਕਰਦੇ ਨੇ, ਉਹ ਟਿੱਪਣੀਆਂ ਦਾ ਜਵਾਬ ਕਿਸ ਤਰ੍ਹਾਂ ਦਿੱਤਾ ਜਾਂਦਾ?
ਇਹ ਜੋ ਅਸੀਂ ਕਰ ਰਹੇ ਹਾਂ ਨਾ, ਇਹ ਜਵਾਬ ਹੈ। ਜਦੋਂ ਰਾਸਤੇ 'ਚ ਹਾਥੀ ਤੁਰਦਾ ਨਾ ਜੀ, ਕੁੱਤੇ ਭੌਂਕਦੇ ਆ, ਮਗਰ ਕਦੀ ਹਾਥੀ ਨੇ ਆਪਣੀ ਚਾਲ ਨਹੀਂ ਬਦਲੀ। ਤੇ ਇੱਕਾ ਦੁੱਕਾ ਲੋਕ ਹੁੰਦੇ ਆ, ਉਹ ਕਹਿੰਦੇ ਨੇ ਜਿਹਨੂੰ ਰੌਣਕੀ ਰਾਮ ਵੀ ਚਾਹੀਦੇ ਹੁੰਦੇ ਮਹਿਫਿਲ ਦੇ ਵਿੱਚ, ਇਹ ਉਹ ਰੌਣਕੀ ਰਾਮ ਸਮਝਦੇ ਆ। ਜਿਹੜੇ ਟਿੱਪਣੀਆਂ ਕਰਦੇ ਆ, ਉਹਨਾਂ ਦੀ ਟਿੱਪਣੀਆਂ ਨਾਲ ਕੋਈ ਨਹੀਂ ਫਰਕ ਪੈਂਦਾ।
ਹਰਿਆਣਾ ਨੂੰ ਪਾਣੀ ਦੇਣਾ ਬੰਦ ਕਰਤਾ ਤਾਂ ਇਹ ਮਾਰ ਝੇਲਣੀ ਪੈ ਗਈ।
ਹਰਿਆਣਾ ਨੂੰ ਤਾਂ ਪਾਣੀ ਜਿਹੜਾ ਅੱਗੇ ਦਿੰਦੇ ਉਹ ਦਿੰਦੇ ਹੀ ਆ। ਹਰਿਆਣਾ ਕਿਹੜਾ, ਜਿਹੜਾ ਹਰਿਆਣਾ ਵੀ ਆ ਨਾ, ਉਹ ਹਰਿਆਣਾ ਇਸ ਤਰ੍ਹਾਂ ਜੀ, ਹਰਿਆਣਾ ਬਾਅਦ ਦੇ ਵਿੱਚ ਨਾਲ ਸਾਥੀ ਨਹੀਂ ਬਣਦਾ। ਜੇ ਹਰਿਆਣਾ ਵੀ ਸਾਥੀ ਬਣੇ ਤੇ ਹੋ ਸਕਦਾ ਉਹਨੂੰ ਪਾਣੀ ਵੀ ਮਿਲ ਜੇ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਸੀਗੇ ਤੇ ਹੜ੍ਹਾਂ ਦੇ ਵਰਗੇ ਹਾਲਾਤਾਂ ਦੇ ਦੌਰਾਨ ਲੋਕਾਂ ਦੇ ਕਈ ਘਰ ਤਬਾਹ ਹੋ ਗਏ, ਕਈ ਫਸਲਾਂ ਤਬਾਹ ਹੋ ਗਈਆਂ ਤੇ ਅੱਜ Ludhiana ਦੇ ਵਿੱਚ ਜਾਮਾ ਮਸਜਿਦ ਦੇ ਵਿੱਚ ਸ਼ਾਹੀ ਇਮਾਮ ਜੀ ਵੱਲੋਂ 50 ਲੱਖ ਰੁਪਏ ਦੀ ਜਿਹੜੀ ਹੈ ਸੌਗਾਤ ਦਿੱਤੀ ਗਈ ਹੈ, ਚੈੱਕ ਦਿੱਤਾ ਗਿਆ ਵਾ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਅਤੇ ਦਵਾਈਆਂ ਤੇ ਹੋਰ ਸਮੱਗਰੀਆਂ। ਮੇਰੇ ਨਾਲ ਇੱਥੇ ਕਿਸਾਨ ਕੁਛ ਨੇ, ਭਾਈਚਾਰੇ ਉਹਨਾਂ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਛਰ ਸਿੰਘ ਹੈ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਾਮਾ ਮਸਜਿਦ ਦੇ ਵੱਲੋਂ ਅੱਜ ਬਿਲਕੁਲ ਬੜਾ ਵੱਡਾ ਉਪਰਾਲਾ ਕੀਤਾ ਗਿਆ, ਹੜ੍ਹ ਪੀੜਤਾਂ ਦੇ ਲਈ 50 ਲੱਖ ਰੁਪਏ ਚੈੱਕ ਵੀ ਦਿੱਤਾ?
ਇਹ ਜੀ ਮੌਲਵੀ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਜਿਹੜਾ ਇਹਨਾਂ ਸਾਨੂੰ ਬੁਲਾਇਆ, ਸਾਨੂੰ ਮਾਲੀ ਸਹਾਇਤਾ ਦੇਣ ਲੱਗੇ ਨੇ, ਦਿੱਤੀ ਏ, ਤੇ ਅਸੀਂ ਇਹਨਾਂ ਦੀ ਬਹੁਤ ਸ਼ੁਕਰਾਨਾ ਕਰਦੇ ਹਾਂ। ਇਹਨਾਂ ਬੜੀ ਵੱਡੀ ਦੁਨੀਆ ਦੀ ਬਾਂਹ ਫੜੀ, ਰਾਸ਼ਨ ਵੀ ਇਹਨਾਂ ਬਹੁਤ ਜਾ ਕੇ ਸਾਡੇ ਇਲਾਕੇ 'ਚ ਵੀ ਦਿੱਤਾ। ਤੇ ਸਾਡਾ ਪਿੰਡ ਹਰੀਕੇ ਪੱਤਣ ਤੋਂ ਥੱਲੇ ਆ 3 ਕਿਲੋਮੀਟਰ ਗੱਟਾ ਬਾਦਸ਼ਾਹ। ਅਸੀਂ ਇਹੋ ਆਨੇ ਹਾਂ ਵੀ ਸਾਡਾ ਮਾਲ ਡੰਗਰ ਜਿਹੜਾ ਉੱਥੇ ਡੇਰੇ ਸਾਡੇ ਰੁੜ ਗਏ ਨੇ, ਉੱਥੇ ਪਾਣੀ ਚੱਲਦਾ ਪਿਆ, ਸਾਡੀ ਜ਼ਮੀਨ ਵੀ ਰੁੜ ਗਈ ਏ। ਤੇ ਤੂੜੀ ਹੀ 100 100, 50 50 ਟਰਾਲੀ, ਕਿਸੇ ਦੀ 25 ਟਰਾਲੀਆਂ, ਕਿਸੇ ਦੀ 30 ਟਰਾਲੀਆਂ, ਸਾਰੀ ਤੂੜੀ ਵੀ ਰੁੜ ਗਈ, ਚਾਰਾ ਵੀ ਰੁੜ ਗਿਆ। ਕੋਈ ਇਹ ਮਾਲ ਡੰਗਰ ਵਾਸਤੇ ਸਾਡੇ ਕੋਲ ਕੋਈ ਸਹਾਇਤਾ ਨਹੀਂ ਗੀ ਤੇ ਕੋਈ ਨਾ ਕੋਈ ਸਾਨੂੰ ਕਿਉਂ ਜੀ ਇਹੀ ਤਾਂ ਇਹੋ ਹੀ ਆਨੇ ਸਰਕਾਰ ਤੋਂ ਹੀ ਗੁਹਾਰ ਲਾਉਣੇ ਆ ਵੀ ਚਲੋ ਦੂਜੇ ਦਾਨੀ ਸਿੰਘ ਤਾਂ ਬਹੁਤ ਆਉਂਦੇ ਨੇ ਜੀ, ਹੁਣ ਤੱਕ ਉਹਨਾਂ ਹੀ ਟਾਈਮ ਕੱਢਿਆ ਤੇ ਚਲ ਮਾਲ ਡੰਗਰ ਦਾ ਕੋਈ ਨਾ ਕੋਈ ਸਾਡੀ ਬਾਂਹ ਫੜੀ ਜਾਵੇ। ਹੁਣ ਪੈਲੀ ਤਾਂ ਜਦੋਂ ਬਣ ਗਈ, ਰੁੜ੍ਹ ਗਈ ਤੇ ਪਾਣੀ ਚੱਲਣ ਡਿਆ, ਉਹ ਤਾਂ ਜ਼ਮੀਨ ਦਾ ਇਹ ਲੰਮਾ ਕੰਮ ਹੈ, ਸਾਡੀ ਕਣਕ ਵੀ ਨਹੀਂ ਬੀਜੀ ਜਾਣੀ। ਸਾਨੂੰ ਕਣਕ ਦੀ ਕੋਈ ਉਮੀਦ ਨਹੀਂ ਵੀ ਸਾਡੀ ਜ਼ਮੀਨ ਦੇ ਵਿੱਚ ਕਣਕ ਹੋ ਜਾਏਗੀ। ਅਸੀਂ ਤਾਂ ਇਹੋ ਜਿਹੀ ਬੇਨਤੀ ਹੈ ਮੌਲਵੀ ਸਾਹਿਬ ਦਾ ਕਿਉਂ ਜੀ ਬਹੁਤ ਸ਼ੁਕਰਾਨਾ ਕਰਦੇ ਹਾਂ ਇਸ ਗੱਲ ਦਾ ਵੀ ਇਹਨਾਂ ਸਾਨੂੰ ਬੁਲਾਇਆ, ਚਲੋ ਜੋ ਸਹਾਇਤਾ ਕਰਨਗੇ ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਕਿੰਨਾ ਕੁ ਫੁੱਟ ਰੇਤਾ ਉੱਪਰ ਆ ਗਿਆ ਕਣਕ?
ਜੀ ਪਾਣੀ ਗੱਲ ਕਰਨ ਵਾਲੀ ਨਹੀਂ ਕੋਈ, ਰੇਤਾ ਤੇ ਪਾਣੀ ਤੇ ਵੀ ਜਾਣੀ ਦੀ ਸਭ ਰੁੱਖ, ਜੋ ਸਾਡਾ ਦਰਖਤ ਸੀ, ਜੋ ਸਾਡਾ ਘਰ ਸੀ, ਜੋ ਸਾਡੇ ਡੇਰੇ ਸੀ, ਮਾਲ ਡੰਗਰ ਦਾ ਵੱਡੇ ਫਾਰਮ ਸੀ ਸਾਡੇ, ਸਭ ਰੁੜ ਗਏ ਨੇ। ਹੁਣ ਅਸੀਂ ਮਾਲ ਘਰੋਂ ਘਰ ਬੈਠੇ ਹਾਂ, ਹਰੀਕੇ ਯੂਨੀਵਰਸਿਟੀ ਹੈਗੀ, ਉੱਥੇ ਮਾਲ ਲੈ ਕੇ ਬੈਠੇ ਹਾਂ।
ਅੱਜ ਤੁਹਾਨੂੰ ਕਿੰਨਾ ਕੁ ਮੁਆਵਜ਼ਾ ਮਿਲਿਆ ਇੱਥੋਂ ਜੀ?
ਹਜੇ ਜੀ ਹੁਣ ਦੱਸਦੇ ਨੇ ਵੀ 50-50 ਹਜ਼ਾਰ ਰੁਪਈਆ ਵੀ ਸਹਾਇਤਾ ਦੇਣਗੇ, ਮਾਲੀ ਸਹਾਇਤਾ। ਤੇ ਚਲੋ ਅਸੀਂ ਇਹਨਾਂ ਸ਼ੁਕਰਾਨਾ ਕਰਨੇ ਹਾਂ, ਕੁਛ ਨਾ ਕੁਛ ਚਲੋ ਜੀਆਂ ਦਾ ਆਪਦਾ ਮਾੜਾ ਮੋਟਾ ਰੇੜਾ ਰਿੜ ਜਾਏਗਾ। ਇਹਨਾਂ ਕੋ ਕੀਤਾ ਜੀ ਬਹੁਤ ਇਹਨਾਂ ਦਾ ਚੰਗੀ ਗੱਲ ਦੀ ਕਿਉਂ ਜੀ ਪੁੰਨ ਕਰ ਰਹੇ ਨੇ, ਬਹੁਤ ਵੱਡੀ ਸਹਾਇਤਾ ਦੁਨੀਆ ਦੀ ਕਰ।
ਅੱਛਾ, ਦੇਖਿਆ ਜਾਵੇ ਕਿ ਅਕਸਰ ਹੀ ਜਾਤ ਪਾਤ ਨੂੰ ਲੈ ਕੇ ਕਾਫੀ ਭੜਕਾਊ ਭਾਸ਼ਣ ਵੀ ਦਿੱਤੇ ਜਾਂਦੇ, ਪਰ ਇਹ ਜਾਤ ਪਾਤ ਤੋਂ ਪਤੇ ਪਿੱਛੇ ਹਟ ਕੇ, ਸਮਾਜਿਕ ਤੌਰ ਤੇ ਪਿੱਛੇ ਹਟ ਕੇ।
ਇਲਾਕੇ 'ਚ ਬਹੁਤ ਰਾਸ਼ਨ, ਬਹੁਤ ਸਮਾਨ ਪੱਤਰ ਪਹਿਲਾਂ ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਜੀ। ਜਿਉਂ ਤੋਂ ਪਾਣੀ ਆਇਆ 1.5 ਮਹੀਨੇ ਤੋਂ ਉੱਤੇ ਹੋ ਚੱਲਿਆ, ਤੇ ਐਵੇਂ ਕੋਈ ਜੀ ਭਾਈਚਾਰ ਸਾਂਝ ਜਿਹੜੀ ਸਾਡੀ ਬਿਲਕੁਲ ਬਰਕਰਾਰ ਜੋ ਗੁਰੂਆਂ ਤੋਂ ਪਰ ਇਹ ਤੁਰੀ ਆਉਂਦੀ ਏ, ਬਿਲਕੁਲ ਅਸੀਂ ਇਸ ਗੱਲ ਨੂੰ ਨਹੀਂ ਸਮਝਦੇ ਜੀ। ਇਹਨਾਂ ਬਹੁਤ ਮਦਦ ਕੀਤੀ ਏ, ਅੱਗੇ ਘੱਟ ਹੁੰਦਾ ਸੀ, ਇਸ ਪਾਣੀ ਦੇ ਵਿੱਚ ਇਹਨਾਂ ਬਹੁਤ ਮਦਦ ਕੀਤੀ ਜੀ। ਰਲ ਕੇ ਬਿਲਕੁਲ ਸਾਰਾ ਕੰਮ ਚੱਲਿਆ ਜੀ, ਜਿੱਥੇ ਕਿਸੇ ਨੂੰ ਲੋੜ ਹੋਈ ਉੱਥੇ ਪਹੁੰਚਦੇ ਰਹੇ ਨੇ।
ਬਿਲਕੁਲ ਰਲ ਕੇ ਸਾਰਾ ਕੰਮ ਚੱਲਦਾ ਰਿਹਾ। ਮੇਰੇ ਨਾਲ ਹੋਰ ਵੀ ਭਾਈ ਸਾਹਿਬ ਨੇ। ਕਿੱਥੋਂ ਆਏ ਤੁਸੀਂ?
ਅਸੀਂ ਜੀ ਆਏ ਹਾਂ ਗੱਟਾ ਬਾਦਸ਼ਾਹ, ਹਰੀਕਿਆਂ ਦੇ ਕੋਲੋਂ ਗੱਟਾ ਬਾਦਸ਼ਾਹ ਪਿੰਡ ਆ ਜੀ। ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ, ਮਦਦ ਕੀਤੀ ਗਈ ਹੈ ਸਮਾਜ ਸੇਵੀ ਨੂੰ?
ਹਾਂਜੀ, ਬਹੁਤ ਮਦਦ ਬਹੁਤ ਕੀਤੀ ਗਈ, ਮਦਦ ਦੇ ਸਹਾਰੇ ਹੀ ਸਾਰੇ ਕਾਮਯਾਬ ਹੋਏ। ਮਾੜੇ ਮੋਟ ਡੰਗਰਾਂ ਦਾ ਚਾਰਾ ਚੂਰਾ ਉਰਾਂ ਪਰਾਂ ਸਾਰਾ ਕੁਝ ਮਿਲਿਆ, ਖਾਣ ਪੀਣ ਦਾ ਰਾਸ਼ਨ ਵੀ ਮਿਲਿਆ। ਹੁਣ ਇਹਨਾਂ ਨੇ ਮੁਸਲਮਾਨ ਸਿੱਖਾਂ ਆਪਣੀ ਸੰਸਥਾ ਨੇ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ। ਅੱਗੇ ਵੀ ਇੱਕ ਤਰ੍ਹਾਂ ਉਹਨਾਂ ਨੇ ਆਂਹਦੇ ਨੇ ਵੰਡੇ ਨੇ, ਹੁਣ ਫਿਰ ਵੰਡਣ ਲੱਗੇ 50 ਲੱਖ ਰੁਪਇਆ। ਐਵੇਂ ਹੀ ਹੈ ਜੀ, ਸਾਰੇ ਕਰੀ ਜਾਂਦੇ ਮਦਦ ਥੋੜ੍ਹੀ ਥੋੜ੍ਹੀ, ਅਤੇ ਜੋ ਵੀ ਕੁਛ ਹੈ ਸਾਰਾ ਸਾਡਾ ਰੁੜ ਗਿਆ। ਟਰੈਕਟਰ ਵੀ ਰੁੜ ਗਏ, ਟਰਾਲੀਆਂ ਵੀ ਰੁੜ ਗਈਆਂ, ਅਤੇ ਸਾਡੇ ਘਰ ਵੀ ਬਣੇ ਸੀ ਉੱਥੇ ਮਾਲ ਡੰਗਰ ਸਾਂਭਣ ਵਾਲੇ ਸ਼ੈੱਡ should, ਦੋ ਦੋ ਕਮਰੇ ਬਣੇ ਸੀ, ਉਹ ਵੀ ਰੁੜ ਗਏ, ਸਾਰਾ ਰੁੜ ਗਿਆ ਜੀ। ਬਸ ਪੈਲੀ ਜਿਹੜੀ ਉਹ ਵੀ ਪੁੱਟ ਕੇ ਲੈ ਗਏ, ਜ਼ਮੀਨ ਵੀ ਪੁੱਟ ਕੇ ਲੈ ਗਿਆ, ਉਹ ਵੀ ਨਹੀਂ ਹੈਗੀ, ਪਾਣੀ ਚੱਲਣ ਡਿਆ ਉੱਥੇ। ਹਾਂਜੀ।
ਹਾਲੇ ਵੀ ਕਿਸ ਤਰ੍ਹਾਂ ਦੀ ਨਾਜ਼ੁਕ ਸਥਿਤੀ ਹੈ ਇੱਥੇ?
ਹਾਂਜੀ, ਉੱਥੇ ਪਾਣੀ ਚੱਲਣ ਡਿਆ ਜੀ, ਜਾਣ ਦੀ ਕੋਈ ਗੱਲ ਨਹੀਂ। ਹੁਣ ਤਾਂ ਬਸ ਜਿਹੜੇ ਬਾਹਰ ਘਰ ਕੁਰਸੀ ਸਾਡੇ ਉਹੀ ਉਹ ਬਚੇ ਆ।
ਸਰਕਾਰਾਂ ਦੇ ਵੱਲੋਂ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ?
ਕੋਈ ਪ੍ਰਬੰਧ ਨਹੀਂ, ਸਰਕਾਰਾਂ ਨੇ ਖਾਸ ਅਜੇ ਤੱਕ ਕੋਈ ਖਾਸ ਪ੍ਰਬੰਧ ਨਹੀਂ ਕੀਤਾ।
ਅੱਛਾ, ਹੁਣ ਤੱਕ ਤੁਹਾਡੇ ਕੋਲ ਕੌਣ ਕੌਣ ਪਹੁੰਚਿਆ ਪਿੰਡਾਂ ਦੇ ਵਿੱਚ?
ਹੁਣ ਸਾਡੇ ਕੋਲ ਇਹ ਮੁਸਲਮਾਨ ਭਾਈ ਪਹੁੰਚੇ ਨੇ, ਹੋਰ ਸੰਸਥਾ ਪਹੁੰਚੀਆਂ ਹਨ, ਖਾਲਸਾ ਏਡ ਵਾਲੇ ਵੀ ਸਾਰੇ ਪਹੁੰਚੇ।
ਅਕਸਰ ਹੀ ਸਮਾਜੀ ਤੌਰ ਤੇ ਇਸ ਸਮਾਜ ਨੂੰ ਲੈ ਕੇ ਹਮੇਸ਼ਾ ਮੁੱਦਾ ਚੱਕਿਆ ਜਾਂਦਾ ਸੀਗਾ, ਵਿਵਾਦ ਹੁੰਦਾ ਸੀਗਾ ਕਿ ਇਹ ਸਿੱਖ ਨੇ, ਅਸੀਂ ਮੁਸਲਿਮ ਆ, ਇਹ ਹਿੰਦੂ ਨੇ, ਇਹ ਉੱਥੇ ਨੇ, ਈਸਾਈ ਨੇ, ਇਹ ਸਾਡੀ ਇਹਨਾਂ ਨਾਲ ਸਾਂਝ ਗਾਂਠ ਨਹੀਂ ਮਿਲ ਸਕਦੀ। ਇਹ ਕਿਉਂ ਅੱਜ
ਇਹ ਤਾਂ ਸਭ ਸਰਕਾਰਾਂ ਕਰ ਰਹੀਆਂ, ਰਾਜਨੀਤਿਕ ਸਭ ਕੁਝ ਕਰ ਰਹੇ, ਹੋਰ ਕੋਈ ਨਹੀਂ। ਵੀ ਇਹਨਾਂ ਨੂੰ ਇੱਧਰ ਭੜਕਾ ਦਿਓ, ਇੱਧਰ ਆਰੇ ਲਾ ਦਿਓ, ਇਹਨਾਂ ਨੂੰ ਇੱਧਰ ਲਾ ਦਿਓ। ਜੇ ਕੁਛ ਕਰਨਾ ਹੁੰਦਾ ਤਾਂ ਕਿਸੇ ਨਾ ਕਿਸੇ ਦੇ ਧਰਮ 'ਤੇ ਕੋਈ ਨਾ ਕੋਈ ਟਿੱਪਣੀ ਚੁੱਕ ਦਿੰਦੇ ਆ ਅਤੇ ਉਹਦੇ ਵਿੱਚ ਉਹ ਆਪਦਾ ਕੰਮ ਸਿੱਧਾ ਕਰ ਲੈਂਦੇ ਆ ਅਤੇ ਸਾਡੇ ਲੋਕ ਆਪਸ ਵਿੱਚ ਲੱਗ ਪੈਂਦੇ। ਬਸ ਇਹੀ ਫਰਕ, ਹੋਰ ਕੋਈ ਗੱਲ ਕੋਈ ਨਹੀਂ ਹੈਗੀ ਮੁਸਲਮਾਨ ਅਤੇ ਹਿੰਦੂਆਂ 'ਚ। ਨਾ ਹਿੰਦੂਆਂ ਨਾਲ ਹੀ ਕੋਈ ਹੈ, ਨਾ ਮੁਸਲਮਾਨਾਂ ਨਾਲ, ਨਾ ਈਸਾਈਆਂ ਨਾਲ, ਕਿਸੇ ਨਾਲ ਕੋਈ ਗੱਲ ਨਹੀਂ। ਬਸ ਸਰਕਾਰਾਂ ਹੀ ਹੋ ਰਹੀਆਂ ਸਭ। ਹਾਂ ਜੀ,
ਤੇ ਹੁਣ ਕਿੰਨੇ ਕੁ ਮਦਦ ਮਿਲੀ ਹੈ, ਕਿੰਨੇ ਕੁ ਮਦਦ ਮਿਲ ਚੁੱਕੀ ਹੈ?
ਮਦਦ ਬਹੁਤ ਮਿਲ ਚੁੱਕੀ ਹੈ ਜੀ। ਸਾਰਾ ਰਾਸ਼ਨ ਪਾਣੀ, ਡੰਗਰਾਂ ਦਾ ਖਾਣ ਪਾਣ ਸਭ ਕੁਛ ਮਿਲਦਾ। ਅਤੇ ਆਹ ਹੁਣ ਮਦਦ ਵੀ ਕਰ ਰਹੇ ਚੈੱਕ ਦੁਆਰਾ ਦੇ ਕੇ ਵੀ, ਇਸ ਤਰ੍ਹਾਂ ਪੈਸਿਆਂ ਦੀ ਮਦਦ ਕਰ ਰਹੇ, ਸਾਰੀ ਮਦਦ ਤਾਂ ਹੋ ਰਹੀ ਹੈ। ਸੰਸਥਾ ਵੱਲੋਂ ਹੋ ਰਹੀ, ਸਰਕਾਰ ਵੱਲੋਂ ਕੁਛ ਸਰਕਾਰ ਵੱਲੋਂ ਨਹੀਂ ਅਜੇ ਕੋਈ ਪੈਸਾ, ਨਾ ਕੋਈ ਇੰਨੀ ਜ਼ਿਆਦਾ ਮਦਦ, ਥੋੜ੍ਹਾ ਬਹੁਤਾ ਆਇਆ।
ਕਹਿੰਦੇ ਕਿ ਜਿਹਦੇ ਖੇਤ ਵਿੱਚ ਰੇਤਾ ਆਇਆ ਵਾ ਉਹਦੀ ਹੀ ਰੇਤ ਹੋਏਗੀ। ਇਹ ਮਤਲਬ ਕਿ ਇਹ ਇੱਕ ਸਵਾਲ ਜਨਤਾ ਦਾ ਵੀ ਹੈ, ਕਿਸਾਨਾਂ ਦਾ ਵੀ ਹੈ, ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ ਉਹਨਾਂ ਦਾ ਵੀ ਹੈ। ਕਹਿੰਦੇ ਕਿ ਰੇਤ ਅਸੀਂ ਕੀ ਕਰਾਂਗੇ ਜੇ ਸਾਡੀ ਪੁੱਤਾਂ ਵਰਗੀ ਖੇਤ ਹੀ ਚਲੀ ਗਈ?
ਹਾਂ, ਰੇਤ ਤੋਂ ਇਹ ਹੈ ਨਾ, ਜੇ ਮੰਨ ਲਓ ਵੀ ਰੇਤ ਕਿੰਨਾ ਕੁ ਚਿਰ ਚੁੱਕ ਲਾਂਗੇ,
ਕਿੰਨਾ ਕੁ ਮਕਾਨ ਬਣਾ ਲਓਗੇ?
ਆ ਕਿੰਨੇ ਕੁ ਮਕਾਨ ਬਣਾ ਲਾਂਗੇ, ਕਿੰਨੀ ਕੁ ਰੇਤ ਵੇਚ ਲਾਂਗੇ। ਬਾਅਦ ਦੇ ਵਿੱਚ ਇਹਨਾਂ ਨੇ ਟਾਈਮ ਵੀ ਥੋੜ੍ਹਾ ਦਿੱਤਾ, ਉਹਨੇ ਚਿਰ 'ਚ ਤਾਂ ਸਾਡੇ ਤੋਂ ਸੰਦ ਹੀ ਨਹੀਂ ਬਣਨੇ।
ਕਹਿੰਦੇ ਦਸੰਬਰ ਮਹੀਨਾ ਰੇਤਾ ਵੱਧ ਜਾਂ ਥੋੜ੍ਹਾ ਜਾਂ ਜ਼ਿਆਦਾ?
ਸੰਦ ਬਣਾਵਾਂਗੇ ਤੇ ਰੇਤ ਚੁੱਕਾਂਗੇ। ਬਾ ਇਹਨਾਂ ਵੀ ਇਹਨਾਂ ਦਿੱਤੀ ਆ ਨਵੰਬਰ ਤੱਕ ਕਰਕੇ ਦਸੰਬਰ ਤੱਕ। ਉਸ ਤੋਂ ਬਾਅਦ ਅਸੀਂ ਕੀ ਕਰਨਾਗੇ? ਉਹਨਾਂ ਚਿਰ ਤਾਂ ਵੇਚ ਲਾਂਗੇ ਤੇ ਉਸ ਤੋਂ ਬਾਅਦ ਕੀ ਕਰਾਂਗੇ? ਉਦੋਂ ਸਾਡੇ ਜਿਹੜੇ ਸੰਦ ਲੈਣੇ ਉਹਨਾਂ ਦਾ ਹੀ ਨਹੀਂ ਖਰਚਾ ਪੂਰਾ ਹੋਣਾ। ਮੰਨ ਲਓ
ਅੱਛਾ, ਰੇਤ ਕਿੰਨਾ ਕੁ ਇਕੱਠਾ ਹੋ ਜਾਊਗਾ?
ਰੇਤ ਤਾਂ ਬਹੁਤ ਜ਼ਿਆਦਾ ਹੈ ਬਾਹਰ ਉੱਥੇ
ਵਿਕ ਕਿੰਨਾ ਹੋਊਗਾ ਕਿ ਬਾਹਰਲੇ ਵੀ ਬਾਹਰ ਵੀ ਭੇਜੋਗੇ ਰੇਤ ਜਿਹੜਾ ਇਕੱਠਾ ਕਰਕੇ ਬਾਹਰ ਵੀ ਵੇਚ ਕੇ ਆਊਗਾ ਕਿਸਾਨ?
ਸਾਡੀ ਇੰਨੀ ਜਾਣ ਪਛਾਣ ਨਹੀਂ ਜਿਹੜੇ ਅਸੀਂ ਬਾਹਰ ਭੇਜ ਸਕਾਂਗੇ। ਜਿੰਨੇ ਨੂੰ ਜਾਣ ਪਛਾਣ ਭਰਨੀ ਹੈ ਲੱਗਣੀ, ਉਹਨੇ ਨੂੰ ਇਹਨਾਂ ਖੋਹ ਲੈਣਾ ਸਭ ਕੁਛ। ਤੇ ਸਾਡੇ ਟਰੈਕਟਰ ਵਾਲੀਆਂ ਫਿਰ ਉਹੀ ਕਰਜ਼ੇ 'ਤੇ ਰਹਿ ਜਾਣੇ, ਫਿਰ ਅਸੀਂ ਕੀ ਕਰਾਂਗੇ?
ਕਾਰਨ ਕੀ ਸਮਝਦੇ ਹੋ, ਕਿਸ ਤਰ੍ਹਾਂ ਕਿ ਬੰਨ ਨਹੀਂ ਪੱਕੇ ਬਣਾਏ ਗਏ ਜਾਂ ਇਹ ਉੱਥੇ ਪੂਰੀ ਮੁਰੰਮਤ ਨਹੀਂ ਕੀਤੀ ਤਾਂ ਕਰਕੇ ਇਹ ਹੜ੍ਹ ਆਏ?
ਪਾਣੀ ਜਿਹੜਾ ਨਾ ਜੋੜ ਕੇ ਡੈਮਾਂ 'ਚ, ਬੰਨਾਂ ਦਾ ਤਾਂ ਚਲੋ ਟੁੱਟ ਗਏ, ਉਹ ਇਕੱਠਾ ਕਰਕੇ ਇਹਨਾਂ ਨੇ ਤੋੜੇ ਨੇ ਬੰਨ ਬੁੰਨ। ਬੰਨ ਤਾਂ ਜਿਹੜੇ ਕੱਚੇ ਉਹ ਵੀ ਨਹੀਂ ਟੁੱਟ ਸਕਦੇ ਜੇ ਸਹੀ ਸਹੀ ਪਾਣੀ ਛੱਡੀ ਜਾਣ।
ਕਹਿੰਦੇ ਹਰਿਆਣਾ ਨੂੰ ਪਾਣੀ ਦੇਣਾ ਬੰਦ ਕਰਤਾ ਤਾਂ ਇਹ ਮਾਰ ਝੇਲਣੀ ਪੈ ਗਈ।
ਹਰਿਆਣਾ ਨੂੰ ਤਾਂ ਪਾਣੀ ਜਿਹੜਾ ਅੱਗੇ ਦਿੰਦੇ ਉਹ ਦਿੰਦੇ ਹੀ ਆ। ਹਰਿਆਣਾ ਕਿਹੜਾ, ਜਿਹੜਾ ਹਰਿਆਣਾ ਵੀ ਆ ਨਾ, ਉਹ ਹਰਿਆਣਾ ਇਸ ਤਰ੍ਹਾਂ ਜੀ, ਹਰਿਆਣਾ ਬਾਅਦ ਦੇ ਵਿੱਚ ਨਾਲ ਸਾਥੀ ਨਹੀਂ ਬਣਦਾ। ਜੇ ਹਰਿਆਣਾ ਵੀ ਸਾਥੀ ਬਣੇ ਤੇ ਹੋ ਸਕਦਾ ਉਹਨੂੰ ਪਾਣੀ ਵੀ ਮਿਲ ਜੇ। ਮੰਨ ਲਓ ਉਹਨਾਂ ਹੜ੍ਹਾਂ ਦੀ ਮਾਰ ਪੈਂਦੀ ਹੈ, ਨਾਲ ਉਹਨਾਂ ਦੀ ਗੌਰਮੈਂਟ ਵੀ ਰੁਝਾਨਾ ਭਰੇ, ਫਿਰ ਆਪੇ ਉਹਨਾਂ ਨੂੰ ਪਾਣੀ ਵੀ ਮਿਲ ਜੇ। ਉਸ ਗੱਲ 'ਤੇ ਉਹ ਆਉਂਦੇ ਨਹੀਂ।
ਤੇ ਜੋਧਪੁਰ ਵੱਲ ਪਾਣੀ ਨਹੀਂ ਤੋਰਿਆ ਗਿਆ, ਨੀਲੋ ਨਹਿਰ ਸਾਰੀ ਖਾਲੀ ਪਈ ਹੋਈ ਸੀਗੀ, ਉੱਥੇ ਪਾਣੀ ਨਹੀਂ ਛੱਡਿਆ ਗਿਆ। ਜੇਕਰ ਉੱਥੇ ਪਾਣੀ ਛੱਡ ਦਿੰਦੇ ਮਾੜਾ ਜਿਹਾ ਜਾਂ ਜਿੰਨਾ ਵੀ ਡੈਮਾਂ 'ਚ ਪਾਣੀ ਸੀਗਾ, ਪਰਸੈਂਟੇਜ ਤਾਂ ਘਟਦੀ ਪਾਣੀ ਦੀ।
ਹਾਂ, ਫਿਰ ਤਾਂ ਘਟਦਾ ਹੀ। ਜੇ ਮੰਨ ਲਓ ਉੱਧਰ ਛੱਡਦੇ ਥੋੜ੍ਹਾ ਬਹੁਤ, ਫਿਰ ਪਾਣੀ ਤਾਂ ਘਟਣਾ ਹੀ ਸੀ। ਤੇ ਇੱਕ ਦਾ ਛੱਡ ਕੇ ਤੇ ਸਾਰਿਆਂ ਨੂੰ ਮਾਰ।
1-1 ਲੱਖ ਦਾ ਜਿਹੜੇ ਕਿ ਚੈੱਕ ਦਿੱਤਾ ਜਾ ਰਿਹਾ ਹਰ ਇੱਕ ਨੂੰ, ਜਿਹੜੇ ਕਿ ਹੜ੍ਹ ਪ੍ਰਭਾਵਿਤ ਹੋਏ ਨੇ ਇੱਥੇ ਦੇ, ਹਰ ਇੱਕ ਦੇ ਨਾਮ ਲਿਖੇ ਹੋਏ ਨੇ, ਹਰ ਇੱਕ ਦੇ ਨਾਮ ਦੇ ਉੱਤੇ 1-1 ਲੱਖ ਦਾ ਚੈੱਕ ਉਸ ਨੂੰ ਸੌਂਪਿਆ ਜਾ ਰਿਹਾ ਵਾ। ਜਿਹੜੇ ਇਸ ਪੀੜਤਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਮੈਂ ਦਿਖਾਵਾਂਗਾ ਕਿ ਇੱਕ ਇਮਾਮ ਸਾਹਿਬ, ਇਹ ਚੈੱਕ ਦਿਖਾ ਸਕਦੇ ਹੋ ਤੁਸੀਂ? ਇੱਕ ਮਿੰਟ ਮਾੜਾ ਜਿਹਾ, ਕਿੰਨਾ ਕੁ ਚੈੱਕ ਆ ਦੇਖੋ, ਆ ਚੈੱਕ ਹੈ ਜਿਹਦਾ ਉੱਪਰ ਨਾਮ ਲਿਖਿਆ ਹੋਇਆ ਵਾ ਇਹ ਤੇ ਨਾਲ 1 ਲੱਖ ਦਾ ਚੈੱਕ ਤੇ ਤਰੀਕ ਪਾਈ ਹੋਈ ਹੈ ਤੇ ਅਕਾਊਂਟ ਨੰਬਰ ਪਾਇਆ ਹੋਇਆ ਵਾ। ਤੇ ਇਹ ਬਿਲਕੁਲ ਇਹ ਚੈੱਕ ਅੱਜ ਜਾਮਾ ਮਸਜਿਦ ਦੇ ਵਿੱਚ ਸ਼ਾਹੀ ਇਮਾਮ ਜੀ ਵੱਲੋਂ ਦਿੱਤਾ ਜਾ ਰਿਹਾ। ਅੱਗੇ ਵੀ ਕਾਫੀ ਸਮਾਜ ਸੇਵੀ ਤੌਰ ਤੇ ਹੈ, ਕਾਫੀ ਪਹਿਲ ਤੌਰ ਤੇ ਅੱਗੇ ਖੜੇ ਹੁੰਦੇ ਨੇ, ਕਿਉਂਕਿ ਅਕਸਰ ਹੀ ਕਿਸੇ ਦੇ ਉੱਤੇ ਦੁੱਖ ਸੁੱਖ ਦੁੱਖ ਦੀ ਘੜੀ ਆਉਂਦੀ ਤੇ ਪਹਿਲ ਤੌਰ ਤੇ ਅੱਗੇ ਖੜੇ ਹੁੰਦੇ ਨੇ। ਮੇਰੇ ਨਾਲ ਮੁਸਕੀਮ ਜੀ ਹੈਗੇ ਨੇ, ਉਹ ਮੁਹੰਮਦ ਮੁਸਕੀਮ ਜੀ, ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ? 25 ਲੱਖ ਰੁਪਏ ਦੀ ਪਹਿਲੇ ਐਂਬੂਲੈਂਸ ਦਿੱਤੀ ਗਈ ਤੁਹਾਡੇ ਵੱਲੋਂ, ਹਨਾ, ਤੇ ਉਸ ਤੋਂ ਬਾਅਦ ਫਿਰ ਇਸ ਤੋਂ ਬਾਅਦ ਚੈੱਕ ਦਿੱਤੇ ਗਏ। ਅੱਗੇ ਹੋਰ ਕਿਹੜੀ ਸੇਵਾ ਨਿਭਾ ਰਹੇ ਹੋ? ਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਸਰਕਾਰ ਵੱਲੋਂ ਕੋਈ ਸਹੂਲਤਾਂ ਨਹੀਂ, ਕਿਉਂ ਨਹੀਂ ਸਰਕਾਰ ਵੱਲੋਂ ਸਹੂਲਤਾਂ? ਤੁਹਾਡੀ ਕੀ ਇਸ ਦੇ ਵਿੱਚ ਕਹਿਣਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਕਿ ਜਾਮਾ ਮਸਜਿਦ ਵੱਲੋਂ 50-50 ਲੱਖ ਦੀ ਇਹ ਦੂਜੀ ਕਿਸ਼ਤ ਹੈ, ਯਾਨੀ ਕਿ ਅੱਜ ਤੋਂ 10-15 ਦਿਨ ਪਹਿਲਾਂ 50 ਲੱਖ ਰੁਪਏ ਜਿਹੜੇ ਆ ਬੁਲਾ ਕੇ ਦਿੱਤੇ ਗਏ ਸੀ, ਉਹਦੇ ਬਾਅਦ 30 ਲੱਖ ਰੁਪਏ ਫਿਰ ਦਿੱਤੇ ਗਏ ਤੇ ਫਿਰ ਉਹਦੇ ਬਾਅਦ ਇੱਕ 25 ਲੱਖ ਰੁਪਏ ਦੀ ਐਂਬੂਲੈਂਸ ਜਿਹੜੀ ਹੈ ਉਹ ਦਿੱਤੀ, ਫਿਰ 20 ਲੱਖ ਦੀਆਂ ਮੈਡੀਸਨ ਦਿੱਤੀਆਂ ਤੇ ਪਲੱਸ 30 ਲੱਖ ਰੁਪਏ ਦੀ ਜਿਹੜੀ ਕੈਟਲ ਫੀਡ ਹੈ ਜਿਹੜੀ ਜਾਨਵਰਾਂ ਦੇ ਲਈ, ਉਹ ਕੱਲ੍ਹ ਰਿਲੀਜ਼ ਕੀਤੀ ਤੇ ਅੱਜ ਇਹ 50 ਲੱਖ ਰੁਪਇਆ ਜਿਹੜਾ ਅਸੀਂ ਫਿਰ ਦੁਬਾਰਾ ਚੈੱਕਾਂ ਦੇ ਰਾਹੀਂ ਦਿੱਤਾ। ਤੇ ਰਹੀ ਗੱਲ ਸਰਕਾਰਾਂ ਦੀ, ਦੇਖੋ ਪੰਜਾਬ ਹੈ, ਅਸੀਂ ਇਸ ਗੱਲ ਤੇ ਮਾਣ ਕਰਦੇ ਕਿ ਅਸੀਂ ਪੰਜਾਬੀ ਹਾਂ, ਪੰਜਾਬੀ ਆਪ ਲੜਨਾ ਜਾਣਦੇ ਆ। ਜਿੱਦਣ ਬਾੜ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਤੇ ਦੁਨੀਆ ਨੇ ਦੇਖਿਆ ਕਿ ਪੰਜਾਬੀ ਆਪਣੇ ਘਰ ਛੱਡ ਕੇ ਸੜਕਾਂ ਤੇ ਆ ਗਏ ਸੀ ਆਪਣੇ ਭਰਾਵਾਂ ਦੀ ਮਦਦ ਦੇ ਲਈ। ਤੇ ਇਸ ਕਰਕੇ ਜਦੋਂ ਆਪ ਲੜਨਾ ਜਾਣਦੇ ਹੋ, ਸਰਕਾਰਾਂ ਦਾ ਤਾਂ ਤੁਹਾਨੂੰ ਸਿਸਟਮ ਪਤਾ ਹੈ। ਔਰ ਅਸੀਂ ਇਹ ਕਿਸੇ ਤੇ ਪੈਸੇ ਦੇ ਕੇ ਅਹਿਸਾਨ ਨਹੀਂ ਕਰ ਰਹੇ, ਕਿਉਂਕਿ ਸ਼ਾਹੀ ਇਮਾਮ ਸਾਹਿਬ ਨੇ ਲਗਾਤਾਰ ਇੱਕ ਗੱਲ ਬਾਰ-ਬਾਰ ਕਹਿ ਰਹੇ ਹੈ ਕਿ ਸਾਡਾ ਜਿਹੜਾ ਮਿਸ਼ਨ ਹੈ ਉਹ ਇਨਸਾਨੀਅਤ ਦਾ ਹੈ। ਇਹਦੇ 'ਚ ਇਹ ਨਹੀਂ ਦੇਖਣਾ ਕੌਣ ਹਿੰਦੂ ਹੈ, ਕੌਣ ਸਿੱਖ ਹੈ, ਕੌਣ ਕੋਈ ਹੈ, ਯਾਨੀ ਕਿ ਜਿੰਨਿਆਂ ਨੂੰ ਦੇ ਰਹੇ ਹਾਂ ਤੇ ਉਹ 'ਚ ਸਾਰੇ ਲੋਕ ਹੈ। ਔਰ ਅੱਜ ਅਸੀਂ ਜਿਹੜੇ ਜ਼ਿਲ੍ਹਾ ਫਿਰੋਜ਼ਪੁਰ, ਤਰਨਤਾਰਨ ਪੱਟੀ, ਅਜਨਾਲਾ, ਡੇਰਾ ਬਾਬਾ ਨਾਨਕ, ਪਠਾਨਕੋਟ, ਜਿਹੜੀ ਇਹ ਪੂਰੀ ਸੁਲਤਾਨਪੁਰ ਲੋਧੀ ਦੀ ਪੱਟੀ ਹੈ, ਇੱਥੇ ਲੋਕਾਂ ਨੂੰ ਅੱਜ ਜਿਹੜਾ 50 ਲੱਖ ਦੁਬਾਰਾ ਜਿਹੜਾ ਲੱਖ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ।
ਅੱਛਾ, ਤੇ ਕਈ ਕਈ ਸਮਾਜੀ ਤੌਰ ਦੇ ਉੱਤੇ ਕਈ ਸ਼ਰਾਰਤੀ ਅਨਸਰ ਟਿੱਪਣੀਆਂ ਵਗੈਰਾ ਕਰਦੇ ਨੇ, ਉਹ ਟਿੱਪਣੀਆਂ ਦਾ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ?
ਇਹ ਜਵਾਬ ਹੈ, ਇਹ ਜੋ ਅਸੀਂ ਕਰ ਰਹੇ ਹਾਂ ਨਾ, ਇਹ ਜਵਾਬ ਹੈ। ਇਹ ਰੱਬ ਦਾ ਘਰ ਹੈ, ਅਗਰ ਇੱਥੇ ਸਾਰੇ ਇੱਕ ਛੱਤ ਤੇ ਖੜੇ ਆ ਨਾ ਤੇ ਬਸ ਸਾਨੂੰ ਜਦ ਦੇਖੋ ਮੇਰੀ ਗੱਲ ਸੁਣੋ, ਉਹ ਇਨਸਾਨ ਹੀ ਕਿਆ ਜਿਹਦੀ ਵਿਰੋਧਤਾ ਨਾ ਹੋਵੇ। ਜਦੋਂ ਰਾਸਤੇ 'ਚ ਹਾਥੀ ਤੁਰਦਾ ਨਾ ਜੀ, ਕੁੱਤੇ ਭੌਂਕਦੇ ਆ, ਮਗਰ ਕਦੀ ਹਾਥੀ ਨੇ ਆਪਣੀ ਚਾਲ ਨਹੀਂ ਬਦਲੀ। ਤੇ ਇੱਕਾ ਦੁੱਕਾ ਲੋਕ ਹੁੰਦੇ ਆ, ਉਹ ਕਹਿੰਦੇ ਨੇ ਜਿਹਨੂੰ ਰੌਣਕੀ ਰਾਮ ਵੀ ਚਾਹੀਦੇ ਹੁੰਦੇ ਮਹਿਫਿਲ ਦੇ ਵਿੱਚ, ਇਹ ਉਹ ਰੌਣਕੀ ਰਾਮ ਸਮਝਦੇ ਆ। ਜਿਹੜੇ ਟਿੱਪਣੀਆਂ ਕਰਦੇ ਆ, ਉਹਨਾਂ ਦੀ ਟਿੱਪਣੀਆਂ ਨਾਲ ਕੋਈ ਨਹੀਂ ਫਰਕ ਪੈਂਦਾ। ਪੰਜਾਬ ਨੇ ਨਹੀਂ, ਦੁਨੀਆ ਨੇ ਦੇਖਿਆ ਕਿ ਸਾਰੇ ਧਰਮਾਂ ਦੇ ਲੋਕਾਂ ਨੇ, ਸਾਰੇ ਧਰਮਾਂ ਨੇ ਆਪਣੀ ਹੈਸੀਅਤ ਤੋਂ ਜ਼ਿਆਦਾ ਉੱਠ ਕੇ ਪੰਜਾਬ ਦੀ ਮਦਦ ਕੀਤੀ ਹੈ, ਤੇ ਇਸ ਕਰਕੇ ਟੈਨਸ਼ਨ ਨਾ ਲਓ ਤੁਸੀਂ ਇਹਨਾਂ ਦੀ।
ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਉਹ ਆਮ ਜਨਤਾ ਕਰ ਰਹੀ ਹੈ, ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਬਣਾਉਣ ਦਾ ਕੋਈ ਫਾਇਦਾ ਨਹੀਂ?
ਦੇਖੋ ਆਮ ਜਨਤਾ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇ ਦਾਂ ਕਿ ਪੰਜਾਬ ਨੇ ਨਾ ਅੱਜ ਤੱਕ ਲੋਕਾਂ ਦਾ ਕੀਤਾ ਸੀ, ਚਾਹੇ ਉਹ ਮੁਸਲਮਾਨਾਂ ਨਾਲ ਬੀਤੀ ਹੋਵੇ, ਹਿੰਦੂਆਂ ਨਾਲ ਬੀਤੀ ਹੋਵੇ, ਕਿਸੇ ਵੀ ਵਰਗ ਨਾਲ ਬੀਤੀ ਹੋਵੇ, ਦੁਨੀਆ 'ਚ ਕਿਤੇ ਬੀਤੀ ਹੋਵੇ, ਤੇ ਸਿੱਖ ਕੌਮ ਜਿਹੜੀ ਹੈ ਉੱਥੇ ਜਾ ਕੇ ਖੜ ਗਈ ਸੀ, ਪੰਜਾਬੀ ਉੱਥੇ ਜਾ ਕੇ ਖੜ ਗਏ ਸੀ। ਤੇ ਇਹ ਬੜੀ ਗੱਲ ਹੈ ਕਿ ਜੋ ਪੰਜਾਬੀਆਂ ਨੇ ਕੀਤਾ ਸੀ, ਲੋਕ ਅਹਿਸਾਨ ਨਹੀਂ ਕਰਨ ਆਏ, ਲੋਕ ਸਾਡੀ ਮੁਹੱਬਤ ਦਾ ਬਦਲਾ ਦੇਣ ਆਏ ਹੈ। ਔਰ ਅਹਿਸਾਨ ਦਾ ਜਿਹੜਾ ਨਾ ਉਹ ਬਦਲਾ ਨਹੀਂ ਹੁੰਦਾ, ਇਹ ਮੁਹੱਬਤ ਹੈ। ਅਗਰ ਅਸੀਂ ਕਿਸੇ ਵੱਲ ਹੱਥ ਵਧਾਇਆ ਸੀ ਨਾ ਤੇ ਅਸੀਂ ਕਿਸੇ ਦੀ ਮਦਦ ਕੀਤੀ ਸੀ, ਤੇ ਅੱਜ ਬਿਨਾਂ ਬੁਲਾਵੇ ਤੇ ਸਾਰੇ ਲੋਕ ਜਿਹੜੇ ਆ ਉਹ ਇੱਥੇ ਪੰਜਾਬ ਪਹੁੰਚ ਗਏ।
ਸੁਨੇਹਾ ਕੀ ਦੇਣਾ ਚਾਹ ਰਹੇ ਹੋ?
ਸੁਨੇਹਾ ਇਹ ਹੈ ਕਿ ਜਿਸ ਤਰ੍ਹਾਂ ਜੀ ਸੁਨੇਹਾ ਜਿਹੜਾ ਲੋਕਾਂ ਨੂੰ ਇਹ ਹੈ ਕਿ ਜਿੱਦਾਂ ਅਸੀਂ ਪਿਆਰ ਨਾਲ ਰਹਿ ਰਹੇ ਹਾਂ ਉੱਦਾਂ ਰਹੋ। ਜਿਹੜੇ ਸ਼ਰਾਰਤੀ ਲੋਕ ਜਿਹੜੀਆਂ ਉਲਟੀਆਂ ਸਿੱਧੀਆਂ ਗੱਲਾਂ ਕਰਦੇ, ਹਾਂਜੀ, ਅੱਜ ਲੋਕ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ, ਪੱਟੀ, ਤਰਨਤਾਰਨ, ਮੱਖੂ, ਹਰੀਕੇ ਔਰ ਉਹਦੇ ਬਾਅਦ ਡੇਰਾ ਬਾਬਾ ਨਾਨਕ ਦੇ ਹਲਕੇ ਚੋਂ ਅਜਨਾਲੇ ਤੋਂ ਤੇ ਪਠਾਨਕੋਟ ਜਿਹੜਾ ਭੋਏ ਦਾ ਹਲਕਾ ਉਧਰਲੇ ਪਾਸਿਓਂ ਜਿਹੜੇ ਆ ਲੋਕ ਤਕਰੀਬਨ ਜਿੰਨੇ ਬਾੜ ਪ੍ਰਭਾਵਿਤ ਇਲਾਕੇ ਨੇ ਉਹਨਾਂ ਤੋਂ ਸਾਰਿਆਂ ਤੋਂ। ਹਾਂਜੀ, ਨਹੀਂ ਨਹੀਂ ਨਹੀਂ, ਦੇਖੋ ਜਿਹੜੇ ਸਾਨੂੰ ਲੋਕ ਦੇ ਕੇ ਜਾ ਰਹੇ, ਜਿਹੜੀ ਸੰਸਥਾ 'ਚ ਪਾ ਰਹੇ ਆ, ਤੇ ਉਹੀ ਅਸੀਂ ਅੱਗੇ ਡੋਨੇਟ ਕਰ ਰਹੇ ਹਾਂ।
ਠੀਕ ਹੈ ਜੀ, ਬਿਲਕੁਲ। ਇਹ ਸਾਨੂੰ ਸੀਗੇ ਮੁਸਲਿਮ ਮੁਹੰਮਦ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਜਿੰਨੇ ਵੀ ਬਾੜ ਪੀੜਤ ਇਲਾਕਿਆਂ ਦੇ ਵਿੱਚ ਇਹ ਬਾੜ ਆਈ ਹੈ, ਉਹਨਾਂ ਨੂੰ ਅੱਜ 1-1 ਲੱਖ ਦੇ ਚੈੱਕ ਦਿੱਤੇ ਗਏ। ਟੋਟਲ ਪੂਰਾ 50 ਲੱਖ ਦਾ ਪੈਕੇਜ ਬਣਾਇਆ ਗਿਆ ਸੀਗਾ। ਵਾਰੀ-ਵਾਰੀ ਹਰ ਇੱਕ ਦੇ ਨਾਮ ਲਿਖੇ ਹੋਏ ਨੇ, ਉਹਨਾਂ ਸਾਰਿਆਂ ਨੂੰ 1-1 ਲੱਖ ਦਾ ਚੈੱਕ ਦੇ ਕੇ ਉਹ ਆਪਣਾ ਘਰ ਦਾ ਕੰਮ ਸ਼ੁਰੂ ਕਰਵਾਉਣ, ਜਿਹੜੇ ਪ੍ਰੋਬਲਮ ਚ ਆਏ ਸੀਗੇ ਉਹਨਾਂ ਦੀ ਪ੍ਰੋਬਲਮ ਦੂਰ ਹੋਵੇ। ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਮਿਸ਼ਨ ਹੈ ਇਨਸਾਨੀਅਤ ਨਾਲ ਖੜਨਾ। ਅਸੀਂ ਰੱਬ ਦੇ ਘਰ ਖੜ ਕੇ ਇਨਸਾਨ ਦੇ ਨਾਲ ਚੱਲਦੇ ਹਾਂ, ਨਾ ਕਿ ਸ਼ਰਾਰਤੀ ਅਨਸਰਾਂ ਨਾਲ ਜਾਂ ਕਿ ਨਾ ਕਿ ਕੋਈ ਟਿੱਪਣੀਬਾਜ਼ੀ ਜਾਂ ਨਾ ਕੋਈ ਰਾਜਨੀਤੀ ਨਾਲ। ਅਸੀਂ ਰੱਬ ਦੇ ਬੰਦੇ ਹਾਂ, ਰੱਬ ਦੇ ਨਾਲ ਚੱਲਾਂਗੇ। ਜੇ ਕਿਸੇ ਇਨਸਾਨੀਅਤ ਦੇ ਵਿੱਚ ਜੇ ਸੌਰੀ ਜੇ ਕਿਸੇ ਇਨਸਾਨ ਨੂੰ ਮੁਸੀਬਤ ਆਊਗੀ ਤੇ ਅਸੀਂ ਮੁਸੀਬਤ ਦੇ ਵਿੱਚ ਉਹਦੇ ਨਾਲ ਅਕਸਰ ਖੜੇ ਹੋਏ ਨਜ਼ਰ ਆਵਾਂਗੇ। ਜੁੜੇ ਹੋਏ Ludhiana Live ਦੇ ਨਾਲ ਸੰਜੇ ਨਾਲ ਯੁਮ ਰਿਪੋਰਟ। ਧੰਨਵਾਦ।